ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਘੱਗੇ ਦੇ ਵਿੱਚ। ਅੱਜ ਇੱਥੇ ਇੱਕ ਅਕਾਲੀ ਦਲ ਵੱਲੋਂ ਅਹਿਮ ਮੀਟਿੰਗ ਕਰਵਾਈ ਗਈ ਹੈ, ਜਿਹਦੇ ਵਿੱਚ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਜੀ ਔਰ ਸਾਡੇ ਰਿਊ ਸਾਹਿਬ, ਲਾਲਵਾ ਸਾਹਿਬ ਔਰ ਵੱਡੀ ਗਿਣਤੀ ਦੇ ਵਿੱਚ ਅਕਾਲੀ ਆਗੂ ਜਿਹੜੇ ਨੇ ਇੱਥੇ ਪਹੁੰਚੇ ਹੋਏ ਸੀ। ਸਾਰੀ ਮੀਟਿੰਗ ਦੀ ਆਪਾਂ ਜਾਣਕਾਰੀ ਲੈਂਦੇ ਵੀ ਅੱਜ ਦੀ ਜਿਹੜੀ ਮੀਟਿੰਗ ਸੀ ਉਹਦੇ ਬਾ- ਉਹਨਾਂ ਦੇ ਵਿੱਚ ਕੀ ਇਹਨਾਂ ਦਾ ਏਜੰਡਾ ਸੀ, ਸਾਰੀ ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਕਰਨ ਅ, ਖਡੂਰ ਸਾਹਿਬ ਐਮਪੀ ਦੇ ਵਿੱਚ ਅ, ਸੀਟ ਦੇ ਵਿੱਚ ਹਲਕਾ ਆਉਂਦਾ ਹੈ ਤੇ ਪਿਛਲੀ ਵਾਰ ਇੱਥੇ ਵਾਰਸ ਪੰਜਾਬ ਦੇ ਬਹੁਤ ਵੋਟਾਂ ਨਾਲ ਜਿੱਤਿਆ। ਉਹਨਾਂ ਨੇ ਸੋਚਿਆ ਵੀ ਉਹਨਾਂ ਕੋਲ ਕੈਂਡੀਡੇਟ ਦੇਣ ਦਾ ਦਮ ਤਾਂ ਹੈ ਨਹੀਂ ਸੀ, ਜੋ ਕੈਂਡੀਡੇਟ ਦਿੰਦੇ ਮੈਂ ਦਾਅਵੇ ਨਾਲ ਕਹਿਣਾ ਨੀਟੂ ਸ਼ਟਰ ਵਾਲੇ ਤੋਂ ਘੱਟ ਵੋਟ ਪੈਣੀ ਸੀ।
ਆ ਗਿਆ।
ਉਹਨਾਂ ਨੇ ਸੋਚਿਆ ਸੀ ਵਗਦੀ ਗੰਗਾ ਦੇ ਵਿੱਚ ਹੱਥ ਧੋ ਲਈਏ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਭੁਗਤੇ ਉੱਥੇ।
ਇੱਥੇ ਪਤਾ ਲੱਗ ਜੂਗਾ ਕਿੰਨੇ ਕੈਂਡੀਡੇਟ ਬਲਾਕ ਸੰਮਤੀ ਦੇ।
ਪਰ ਦੇਖੋ ਅਕਾਲ ਪੁਰਖ ਦਾ ਜੋ ਇਨਸਾਫ ਹੈ, ਉਹ ਉਹਨਾਂ ਦੀ ਵੀ ਬੇੜੀ ਬਿਠਾਤੀ ਉਹਨਾਂ ਨੇ, ਜਾ ਕੇ ਜ਼ਮਾਨਤ ਜ਼ਬਤ ਕਰਾਤੀ। ਇੱਥੋਂ ਪਤਾ ਲੱਗਦਾ ਹੈ ਸਰਦਾਰ ਸੁਖਬੀਰ ਸਿੰਘ ਦੀ ਅਗਵਾਈ ਦਾ ਤੇ ਜਿਹੜੇ ਪਾਰਟੀ ਛੱਡ ਕੇ ਗਏ ਨੇ ਉਹਨਾਂ ਦੀ ਨਲਾਇਕੀ। ਸਤਿ ਸ਼੍ਰੀ ਅਕਾਲ ਜੀ। ਅੱਜ ਹਲਕਾ ਸਤਰਾਣਾ ਬਾਬੂ ਕਬੀਰ ਦਾਸ ਦੀ ਅਗਵਾਈ ਵਿੱਚ ਲੀਡਰਸ਼ਿਪ ਦੀ ਇਕੱਤਰਤਾ ਹੋਈ ਹੈ। ਅੱਜ ਦੇ ਇਕੱਠ ਦਾ ਜੋ ਮੇਨ ਏਜੰਡਾ ਸੀ, ਆਉਣ ਵਾਲੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਬਾਰੇ ਚਰਚਾ ਸੀ। ਬਹੁਤ ਵਧੀਆ ਮੀਟਿੰਗ ਹੋਈ, ਬਹੁਤ ਚੰਗੇ ਵਿਚਾਰ ਅ, ਪੇਸ਼ ਕੀਤੇ ਗਏ ਵੱਖ-ਵੱਖ ਲੀਡਰਾਂ ਵੱਲੋਂ, ਜੋ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਸਹਿਯੋਗ ਦੇਣਗੇ। ਸਾਰੀ ਲੀਡਰਸ਼ਿਪ ਬਹੁਤ ਹੌਸਲੇ 'ਚ ਹੈ, ਡਟ ਕੇ ਇਲੈਕਸ਼ਨ ਲੜਨ ਨੂੰ ਤਿਆਰ ਹੈ। ਔਰ ਜ਼ਿਲ੍ਹਾ ਪ੍ਰਧਾਨ ਪਾਰਟੀ ਵੱਲੋਂ ਮੀਟਿੰਗ ਕਰਨ ਦਾ ਜਾਂ ਅ, ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜਥੇਬੰਦੀ ਨਾਲ ਮੀਟਿੰਗ ਕਰਕੇ ਟਿਕਟਾਂ ਦੀ ਵੰਡ ਕਿਵੇਂ ਕਰਨੀ ਹੈ ਜਾਂ ਸੁਖਬੀਰ ਸਿੰਘ ਬਾਦਲ ਦਾ ਕੀ ਸੁਨੇਹਾ ਹੈ, ਉਹ ਜ਼ਿੰਮੇਵਾਰੀ ਮੇਰੀ ਲੱਗੀ ਹੈ। ਅੱਜ ਦੀ ਮੀਟਿੰਗ 'ਚ ਮੈਂ ਸ਼ਾਮਲ ਹੋਇਆ। ਤਕਰੀਬਨ ਸਾਰੇ ਜ਼ੋਨਾਂ ਦੇ ਵਿੱਚੋਂ ਤੇ ਸਾਰੇ ਅ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਜ਼ੋਨਾਂ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਅ, ਆਪਣੀ ਟਿਕਟ ਤੇ ਅ, ਕੈਂਡੀਡੇਟ ਲੜਾਏਗੀ ਹਲਕਾ ਸਤਰਾਣਾ ਦੇ ਵਿੱਚੋਂ, ਜਿਹੜੇ ਕਿ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰਨਗੇ। ਤਕੜੇ ਹੋ ਕੇ ਅਸੀਂ ਲੜਾਈ ਲੜਾਂਗੇ ਤੇ ਮੈਂ ਸਰਕਾਰ ਨੂੰ ਪਹਿਲਾਂ ਹੀ ਚੇਤਾਵਨੀ ਦੇ ਦੇਣਾ ਚਾਹੁੰਦਾ ਵੀ ਤਰਨ ਤਾਰਨ ਦੇ ਵਿੱਚ ਤੁਸੀਂ ਬਹੁਤ ਬੇਇੱਜ਼ਤੀ ਤੇ ਥੂ ਥੂ ਕਰਾਈ ਹੈ ਸਰਕਾਰੀ ਜ਼ਬਰ ਨਾਲ। ਤੁਸੀਂ ਤਾਂ ਇਲੈਕਸ਼ਨ ਲੜਿਆ ਨਹੀਂ, ਇਲੈਕਸ਼ਨ ਤਾਂ ਪੰਜਾਬ ਪੁਲਿਸ ਨੇ ਲੜਿਆ, ਉਹਨਾਂ ਨੇ ਜਿੱਤਿਆ। ਸੋ ਇਸ ਹਲਕੇ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਇਹੋ ਜਿਹਾ ਧੱਕਾ ਨਾ ਕਦੇ ਬਰਦਾਸ਼ਤ ਹੋਇਆ, ਨਾ ਅਸੀਂ ਕਰਾਂਗੇ। ਜੇ ਤੁਸੀਂ ਕਿਸੇ ਵੀ ਕੈਂਡੀਡੇਟ ਦੇ ਖਿਲਾਫ ਕੋਈ ਵੀ ਕਾਰਵਾਈ ਕਰੋਗੇ, ਅਸੀਂ ਅੱਗੇ ਹੋ ਕੇ ਡਟ ਕੇ ਤੁਹਾਡਾ ਮੁਕਾਬਲਾ ਕਰਾਂਗੇ, ਤੁਹਾਨੂੰ ਮੈਦਾਨ ਵਿੱਚੋਂ ਭਜਾ ਦਿਆਂਗੇ।
ਕੀ ਲੱਗਦਾ ਬਾਬੂ ਕਬੀਰ ਦਾਸ ਜੀ, ਅੱਜ ਜਿਹੜੇ ਕਿਸ ਤਰ੍ਹਾਂ ਵਰਕਰਾਂ ਦੇ ਹੌਸਲੇ ਸੀ ਬੁਲੰਦ ਸੀਗੇ ਔਰ ਜਿਹੜੇ ਅੱਜ ਇੱਥੇ ਪਹੁੰਚੇ ਆ, ਕਾਫੀ ਅ, ਤੁਹਾਡੀ ਹੰਗਾਮੇਦਾਰ ਮੀਟਿੰਗ ਰਹੀ ਆ, ਕਿਸ ਤਰ੍ਹਾਂ ਦੇ ਫੈਸਲੇ ਲਏ ਗਏ?
ਹਰਭਜਨ ਜੀ, ਤੁਸੀਂ ਦੇਖਿਆ ਪਹਿਲਾਂ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਨੇ ਤੇ ਅੱਜ ਵੀ ਸਾਡੀ ਇਹ ਮੀਟਿੰਗ ਯਕਦਮ ਹੀ ਹੋ ਗਈ। ਕੱਲ੍ਹ ਅਸੀਂ ਵੀ ਬੈਠੇ ਸੀਗੇ ਆਪਣੇ ਪਟਿਆਲੇ, ਸ਼ਾਹੀ ਸਾਹਿਬ ਨਾਲ ਗੱਲ ਹੋਈ ਵੀ ਇਹਨਾਂ ਨੇ ਸਮਾਂ ਨਹੀਂ ਦੇਣਾ, ਆਪਾਂ ਕੁਛ ਕਰੀਏ। ਮੈਂ ਕਿਹਾ ਯਾਰ ਹਜੇ ਇਹਨਾਂ ਦਾ ਪਤਾ ਕੋਈ ਨਹੀਂ ਹੈ, ਚਲੋ ਆਪਾਂ ਕਰ ਲੈਂਦੇ ਹਾਂ। ਅਸੀਂ ਕੱਲ੍ਹ ਸ਼ਾਮ ਨੂੰ ਹੀ ਫੋਨ ਲਾਈ ਸੀ ਔਰ ਅੱਜ ਫੋਨ ਦੇ ਬਾਵਜੂਦ ਤੁਸੀਂ ਆਹ ਦੇਖੋ, ਮੈਨੂੰ ਇੰਨੀ ਉਮੀਦ ਨਹੀਂ ਸੀ। ਅਸੀਂ ਤਾਂ ਕਿਹਾ ਸੀ ਵੀਹ ਪੱਚੀ ਬੰਦੇ ਆ ਜਾਣਗੇ, ਮੇਨ ਮੇਨ ਜਿਹੜੇ ਸਾਡੇ ਸਰਕਲ ਪ੍ਰਧਾਨ ਹੈ ਜਾਂ ਮੇਨ ਅਹੁਦੇਦਾਰ ਨੇ, ਉਹਨਾਂ ਨੂੰ ਅਸੀਂ ਫੋਨ ਕੀਤਾ ਸੀ। ਪਰ ਜਦੋਂ ਉਹਨਾਂ ਨੂੰ ਚੋਣਾਂ ਬਾਰੇ ਪਤਾ ਲੱਗਿਆ ਵੀ ਇਸ ਏਜੰਡੇ ਦੇ ਆਪਾਂ ਨੇ ਵਿਸ਼ੇ ਤੇ ਗੱਲ ਕਰਨੀ ਹੈ, ਜ਼ਿਲ੍ਹਾ ਪ੍ਰੀਸ਼ਦ ਦੇ ਔਰ ਬਲਾਕ ਸਮਿਤੀਆਂ ਦੇ ਸਾਡੇ ਇਲੈਕਸ਼ਨ ਨੇ, ਤੁਸੀਂ ਅੱਜ ਦੇਖੋ, ਮੈਨੂੰ ਆਪਣੇ ਆਪ ਖੁਦ ਨੂੰ ਨਹੀਂ ਯਕੀਨ ਸੀ ਵੀ ਇੰਨੀ ਭਾਰੀ ਗਿਣਤੀ 'ਚ ਅਸੀਂ ਦੋ ਤਿੰਨ ਵਾਰੀ ਤਾਂ ਸ਼ਾਹੀ ਸਾਹਿਬ ਨੂੰ ਕੁਰਸੀਆਂ ਮੰਗਾਉਣੀਆਂ ਪਈਆਂ। ਸੋ ਇਹ ਇਸ ਗੱਲ ਦਾ ਸੰਕੇਤ ਹੈ, ਜਿਹੜੀ ਤਰਨ ਤਾਰਨ ਦੀ ਚੋਣ ਹੋਈ ਹੈ ਉਸਨੇ ਇੱਕ ਸਾਬਤ ਕਰ ਦਿੱਤਾ, ਜੇ ਸ਼੍ਰੋਮਣੀ ਅਕਾਲੀ ਦਲ ਹੈ ਤਾਂ ਉਹ ਇੱਕੋ ਇੱਕ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਜੀ। ਉਹਨਾਂ ਦੀ ਰਹਿਨਮਾਈ 'ਚ ਅੱਜ ਸਾਰਾ ਪੰਜਾਬ ਜਿਹੜਾ ਹੈਗਾ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਹੋ ਕੇ ਚਟਾਨ ਵਾਂਗੂ ਖੜਿਆ ਤੇ ਦੂਜੀ ਪਾਰਟੀਆਂ ਦੇ ਜਿੰਨੇ ਭਾਵੇਂ ਬੀਜੇਪੀ ਸੀ ਭਾਵੇਂ ਕਾਂਗਰਸ ਸੀ, ਉਹ ਵੀ ਅੱਜ ਇਸ ਗੱਲ ਨੂੰ ਮੰਨਦੇ ਨੇ ਵੀ ਜੇ ਕੋਈ ਅਕਾਲੀ ਦਲ ਹੈ, ਜੇ ਕੋਈ ਅਕਾਲੀ ਦਲ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਦਾ ਹੀ ਹੈ। ਆ ਤੁਸੀਂ ਦੇਖੋ, ਦਸ ਸਾਲ ਦੀ ਸਾਡੀ ਸਰਕਾਰ ਨਹੀਂ ਹੈ ਤੇ ਉਹਨਾਂ ਨੂੰ ਆਲੋਚਨਾ ਤਾਂ ਪਿਛਲੀ ਸਰਕਾਰ ਦੀ ਕਰਨੀ ਚਾਹੀਦੀ ਹੈ ਵੀ ਕਾਂਗਰਸ ਨੇ ਨਹੀਂ ਇਹ ਕੰਮ ਕਰਿਆ। ਉਹ ਆਲੋਚਨਾ ਪਿਛਲੇ ਦਸਾਂ ਸਾਲਾਂ ਦੀ ਸਾਡੀ ਕਰਦੇ ਆ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਜੀ ਸਤਾਈ ਚ ਆਉਣ ਵਾਲੇ ਆ। ਜਿਹੜਾ ਆਉਣ ਵਾਲਾ ਹੋਵੇ ਔਰ ਤਗੜਾ ਹੋਵੇ, ਆਲੋਚਨਾ ਉਹਦੀ ਹੁੰਦੀ ਹੈ, ਉਹਦੇ ਖਿਲਾਫ ਲੋਕ ਬੋਲਦੇ ਆ। ਸੋ ਅੱਜ ਵਿਰੋਧੀਆਂ ਨੂੰ ਵੀ ਇਸ ਗੱਲ ਦਾ ਭੈ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਜਿਹੜਾ ਸਾਡਾ ਸੁਖਬੀਰ ਸਿੰਘ ਬਾਦਲ ਹੈ ਨਾ, ਕਹਿਣੀ ਔਰ ਕਰਨੀ ਦੇ ਬੜੇ ਪੱਕੇ ਨੇ। ਜੋ ਉਹਨਾਂ ਨੇ ਜ਼ਬਾਨ ਤੋਂ ਕਹਿਤਾ ਉਹ ਐਫੀਡੇਵਿਟ ਹੈ, ਕਿਉਂਕਿ ਉਹ ਇੱਕ ਪੰਜਾਬ ਦੇ ਵਿਜ਼ਨਰੀ ਲੀਡਰ ਹੈ। ਜੋ ਉਹ ਪੰਜਾਬ ਪ੍ਰਤੀ ਸੋਚਦੇ ਆ, ਜੋ ਪੰਜਾਬ ਦਾ ਕਰਨਾ ਚਾਹੁੰਦੇ ਆ। ਤੁਸੀਂ ਆਹ ਦੇਖੋ, ਜਦੋਂ ਬਾਦਲ ਸਾਹਿਬ ਸਰਕਾਰ 'ਚ ਸੀਗੇ, ਅੱਜ ਤੁਸੀਂ ਬਾਊ ਜੀ ਉੱਥੇ ਜਾ ਕੇ ਵੇਖੋ ਮੋਹਾਲੀ, ਮੋਹਾਲੀ ਜਦੋਂ ਏਅਰਪੋਰਟ 'ਤੇ ਉਤਰ ਕੇ ਸੱਜੇ ਖੱਬੇ ਅਸੀਂ ਜਾਂਦੇ ਹਾਂ ਨਾ, ਐਂ ਲੱਗਦਾ ਜਿਵੇਂ ਅਸੀਂ ਕੈਨੇਡਾ 'ਚ ਆ ਗਏ ਹੋਵੇ। ਚੌਂ ਮਾਰਗੀਆਂ ਸੜਕਾਂ, ਚਾਹੇ ਰਾਜਪੁਰਾ ਤੋਂ ਲਾ ਕੇ ਅੰਮ੍ਰਿਤਸਰ, ਚੰਡੀਗੜ੍ਹ ਤੋਂ ਲਾ ਕੇ ਆਪਣਾ ਬਠਿੰਡਾ, ਅਬੋਹਰ ਤੱਕ, ਜੇ ਤੁਸੀਂ ਬਠਿੰਡੇ ਤੋਂ ਅੰਮ੍ਰਿਤਸਰ ਜਾਓ, ਸਾਰੇ ਪਾਸੇ ਚਾਰ ਮਾਰਗੀ ਸੜਕਾਂ ਕਿਹਨੇ ਬਣਾਈਆਂ? ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਉਹਨਾਂ ਦੀ ਪੰਜਾਬ ਪ੍ਰਤੀ ਸੋਚ ਸੀ। ਔਰ ਸਾਰੇ ਪਿੰਡਾਂ 'ਚ ਜਿਹੜਾ ਵਿਕਾਸ ਸ਼੍ਰੋਮਣੀ ਅਕਾਲੀ ਦਲ ਦੇ ਵਕਤ ਹੋਇਆ, ਉਹ ਮੇਰਾ ਖਿਆਲ ਹੈ ਇਹਨਾਂ ਨੇ ਤਾਂ ਉਸ ਵਿਕਾਸ ਦਾ ਨਾਂ ਨਿਸ਼ਾਨ ਜਿਹੜਾ ਹੈਗਾ, ਅੱਜ ਵੀ ਲੋਕ ਉਹਦੇ ਨਿਸ਼ਾਨਾਂ ਨੂੰ ਯਾਦ ਕਰਦੇ ਆ ਬਾਦਲ ਸਾਹਿਬ ਦੇ। ਨਾ ਕਾਂਗਰਸ ਦਾ ਕੋਈ ਨਿਸ਼ਾਨ ਦਿਖਦਾ ਪਿੰਡਾਂ 'ਚ, ਨਾ ਇਹ ਇਹਨਾਂ ਦਾ ਤਾਂ ਦਿਖਣਾ ਹੀ ਕੀ ਹੈ। ਆ ਜਿਹੜੇ ਨਵੇਂ ਚਾਰ ਸਾਲ ਹੋਏ ਨੇ ਆਏ ਨੇ, ਇਹ ਤਾਂ ਬਾਦਲ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਸਫੈਦੀ ਪੋਚਾ ਕਰਕੇ ਭਗਵੰਤ ਮਾਨ ਦੀ ਫੋਟੋ ਲਾ ਕੇ ਕਹਿ ਦੇਣਗੇ ਇਹ ਕੰਮ ਅਸੀਂ ਕਰੇ।
ਕੋਈ ਇਹਨਾਂ ਨੇ ਬਿਲਡਿੰਗ ਬਣਾਈ ਅੱਜ ਤੱਕ? ਕੋਈ ਸੜਕ ਜਿਹੜੀ ਹੈ ਪਿੰਡਾਂ 'ਚ ਜਾ ਰਹੀਆਂ ਨੇ, ਉਹ ਬਣਾਈਆਂ ਆ? ਤੁਸੀਂ ਦਿਖਾਇਆ ਸੀ, ਆਪਾਂ ਤਾਂ ਇੱਕ ਸੜਕ ਦਿਖਾਈ ਸੀ ਨਾ। ਹਲਕੇ 'ਚ ਚਾਰੇ ਪਾਸੇ ਚੱਲ ਜਾਓ, ਚਾਹੇ ਮਰੌੜੀ ਵੱਲ ਚਲੇ ਜਾਓ, ਚਾਹੇ ਕੁਲਾਰਾਂ ਵੱਲ ਚਲੇ ਜਾਓ, ਚਾਹੇ ਤੁਸੀਂ ਬਾਦਸ਼ਾਹਪੁਰ ਤੋਂ ਇੱਧਰਲੇ ਪਾਸੇ ਰਨੇਟੂ ਵੱਲ ਚਲੇ ਜਾਓ, ਕੋਈ ਸੜਕ ਨਹੀਂ ਸਾਬਤ ਹੈ। ਸਾਰੀਆਂ ਸੜਕਾਂ ਦਾ ਇੱਕ ਵੀ ਬਾਊ ਜੀ ਇਹਨਾਂ ਨੇ ਟੱਕ ਹੀ ਨਹੀਂ ਲਾਈ ਸੜਕ ਦੀ ਇੱਕ ਵੀ। ਔਰ ਜਦੋਂ ਸੁਖਬੀਰ ਸਿੰਘ ਬਾਦਲ ਜੀ ਸੀਗੇ, ਸਰਕਾਰ ਬਾਦਲ ਸਾਹਿਬ ਸੀ, ਪਿੰਡਾਂ ਦੀ ਬਾਊ ਜੀ ਨੁਹਾਰ ਬਦਲ ਕੇ ਰੱਖਤੀ, ਸੁਵਿਧਾ ਕੇਂਦਰ ਦੇ ਤੇ ਜਿਹੜੇ ਐਜੂਕੇਸ਼ਨ ਦੇ ਜਿਮ ਸੀਗੇ, ਇਹ ਬੱਚਿਆਂ ਦਾ ਖੇਡਣ ਦਾ ਸਮਾਨ ਦਿੱਤਾ। ਸਟੇਡੀਅਮ ਬਾਦਲ ਸਾਹਿਬ ਦੇ ਟਾਈਮ ਬਣਿਆ, ਇਹਨਾਂ ਨੇ ਕਿਹੜਾ ਸਟੇਡੀਅਮ ਬਣਾਤਾ ਜੀ? ਸੋ ਕਹਿਣ ਦਾ ਭਾਵ ਇਹ ਹੈ, ਅੱਜ ਲੋਕ ਬਾਦਲ ਸਾਹਿਬ ਦੇ ਕੰਮਾਂ ਨੂੰ ਯਾਦ ਕਰ ਰਹੇ ਹੈ। ਔਰ ਸਾਡੇ ਸ਼੍ਰੋਮਣੀ ਅਕਾਲੀ ਦਲ 'ਚ ਮੈਂ ਸਮਝਦਾ ਅੱਜ ਦਾ ਇਕੱਠ ਦੇਖ ਕੇ ਸਾਨੂੰ ਵੀ ਇਹ ਬੜਾ ਹੌਸਲਾ ਅਫਜ਼ਾਈ ਹੈ ਵਰਕਰਾਂ ਨੇ ਕੀਤੀ ਹੈ, ਕਿਉਂਕਿ ਅਸੀਂ ਤਾਂ ਕਹਿੰਦੇ ਸੀ ਵੀ ਸਾਡੇ ਕੈਂਡੀਡੇਟ ਇੱਕ ਇੱਕ ਨੂੰ ਖੜਾਵਾਂਗੇ, ਮੰਨਣਗੇ ਨਹੀਂ। ਅੱਜ ਤੁਹਾਡੇ ਸਾਹਮਣੇ ਤੁਸੀਂ ਪ੍ਰੈਸ ਵਾਲੇ ਦੇਖ ਰਹੇ ਹੋ, ਇੱਕ ਇੱਕ ਸੀਟ ਤੇ ਸਾਡੇ ਕਈ ਤਾਂ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਨੇ। ਸਾਨੂੰ ਹੁਣ ਕਮੇਟੀ ਬਣਾਉਣੀ ਹੈ, ਅਸੀਂ ਹੁਣ ਕਮੇਟੀ ਬਣਾ ਕੇ ਜਿਹੜਾ ਵੀ ਕਮੇਟੀ ਦਾ ਫੈਸਲਾ ਹੋਊਗਾ, ਅਸੀਂ ਜਿੱਤਣ ਵਾਲੇ ਕੈਂਡੀਡੇਟ ਨੂੰ ਟਿਕਟ ਦੇਵਾਂਗੇ। ਔਰ ਪਰਮਾਤਮਾ ਨੇ ਮਿਹਰ ਕਰੀ, ਅਸੀਂ ਜਿਹੜੀ ਬਲਾਕ ਸੰਮਤੀ ਹੈਗੀ ਆ ਸ਼੍ਰੋਮਣੀ ਅਕਾਲੀ ਦਲ ਦੀ ਬਣਾਵਾਂਗੇ।
ਕੀ ਲੱਗਦਾ ਤੁਹਾਨੂੰ, ਪ੍ਰਕਾਸ਼ ਸਿੰਘ ਬਾਦਲ ਦੇ ਜਾਣ ਤੋਂ ਬਾਅਦ ਇਸ ਤਰ੍ਹਾਂ ਦੁਬਾਰੇ ਇੱਦਾਂ ਦੀ ਅਕਾਲੀ ਦਲ ਦੀ ਅ, ਜਿਹੜੀ ਲਹਿਰ ਖੜੀ ਹੋਈ ਆ ਹੁਣ ਹੋ
ਦੇਖੋ, ਲਹਿਰ ਤਾਂ ਤਰਨਤਾਰਨ ਇਲੈਕਸ਼ਨ ਤੋਂ ਹੀ ਪਤਾ ਲੱਗ ਗਈ ਹੈ। ਸਰਕਾਰ ਦੀ ਘਬਰਾਹਟ, ਜਿੱਤ ਕੇ ਕਦੇ ਕੋਈ ਸਰਕਾਰ ਸਫਾਈਆਂ ਦਿੰਦੀ ਹੈ ਕਿ ਦੂਜੀ ਪਾਰਟੀ ਨੂੰ ਇੰਨੀ ਵੋਟ ਕਿਵੇਂ ਪੈ ਗਈ? ਚਾਰ ਚਾਰ ਉਹਨਾਂ ਦੇ ਵੱਡੇ ਲੀਡਰ ਪ੍ਰੈਸ ਕਾਨਫਰੰਸਾਂ ਕਰਕੇ ਦੱਸ ਰਹੇ ਨੇ। ਸੋ ਲਹਿਰ ਤਾਂ ਉੱਠ ਚੁੱਕੀ ਹੈ, ਕਿਉਂਕਿ ਝੂਠ ਕਿੰਨਾ ਟਾਈਮ ਚੱਲੂਗਾ? ਨੌ ਸਾਲ ਤੋਂ ਹੋ ਕੀ ਰਿਹਾ? ਸਿਰਫ ਬਦਨਾਮੀ, ਨੈਗੇਟਿਵ ਪੋਲਿਟਿਕਸ, ਕੰਮ ਕੋਈ ਕਰਨਾ ਨਹੀਂ, ਸਿਰਫ ਦੂਜੇ ਨੂੰ ਭੰਡਣਾ। ਕਦੇ ਭਗਵੰਤ ਸਿੰਘ ਮਾਨ ਦੇ ਮੂੰਹ ਤੋਂ ਸੁਣਿਆ ਕਿ ਮੈਂ ਆਹ ਕੀਤਾ? ਉਹਨੂੰ ਸਿਰਫ ਉਹ ਫਲਾਣੇ ਨੇ ਆਹ ਨਹੀਂ ਕੀਤਾ, ਫਲਾਣੇ ਨੇ ਆਹ ਕੀਤਾ। ਇਹੀ ਜਿਹੀ ਸੋਚ ਵਾਲਾ ਬੰਦਾ ਕਦੇ ਪੰਜਾਬ ਦੀ ਤਰੱਕੀ ਕਰਾ ਸਕਦਾ? ਐਦੂੰ ਪਹਿਲਾਂ ਕਾਂਗਰਸ ਸਰਕਾਰ ਰਹੀ ਹੈ, ਉਹਨਾਂ ਦਾ ਚੀਫ ਮਿਨਿਸਟਰ ਸਾਢੇ ਚਾਰ ਸਾਲ ਘਰ ਤੋਂ ਬਾਹਰ ਹੀ ਨਹੀਂ ਨਿਕਲਿਆ, ਉਹਨੂੰ ਪੰਜਾਬ ਦੇ ਹਾਲਾਤਾਂ ਦਾ ਪਤਾ ਹੀ ਨਹੀਂ ਸੀ। ਅੱਜ ਪੰਜਾਬ 'ਚ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਜਾ ਕੇ ਕਿਸੇ ਨਾਲ ਗੱਲ ਕਰੋਗੇ, ਉਹ ਕਹੂਗਾ ਬਾਈ ਜੀ ਜੋ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਟਾਈਮ ਹੋਏ ਨੇ, ਉਹ ਹੁਣ ਨਹੀਂ ਹੋ ਰਹੇ, ਉਹ ਸਾਰਾ ਵਿਕਾਸ ਬੰਦ ਹੋ ਚੁੱਕਿਆ। ਸੋ ਲੋਕ ਉਹਨਾਂ ਦੇ ਕੰਮਾਂ ਨੂੰ ਯਾਦ ਕਰਕੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦੇਣਾ ਚਾਹ ਰਹੇ ਨੇ। ਜੋ ਪ੍ਰਚੰਡ ਬਹੁਮਤ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਦਿੱਤਾ ਸੀ ਬਾਨਵੇਂ ਸੀਟਾਂ ਦਾ, ਉਹ ਬਹੁਤ ਲੋਕਾਂ ਦੀਆਂ ਆਸਾਂ ਉਮੀਦਾਂ ਤੇ ਬੁਰੀ ਤਰ੍ਹਾਂ ਫਲੌਪ ਹੋਏ ਨੇ, ਫੇਲ ਹੋਏ ਨੇ। ਸੋ ਸਮਾਂ ਆ ਚੁੱਕਿਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਤੂਫਾਨ ਖੜਾ ਹੋਊਗਾ ਤੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਮਤ ਦੇ ਕੇ ਜਿਤਾਉਣਗੇ।
ਵੇਖੋ, ਜਿਹੜੀ ਅੱਜ ਬਾਬੂ ਕਬੀਰ ਦਾਸ ਜੀ ਦੀ ਰਹਿਨਮਾਈ 'ਚ ਅੱਜ ਮੀਟਿੰਗ ਸੱਦੀ ਨਾ ਇਹਨਾਂ ਨੇ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇਲੈਕਸ਼ਨ ਆ ਗਏ ਨੇ, ਬਹੁਤ ਨੇੜੇ, ਸਰਕਾਰ ਕਰਾ ਰਹੀ ਹੈ। ਸਰਕਾਰ ਦੇ ਪੱਲੇ ਦੜੇ ਤੇ ਹੁਣ ਹੈ ਕੁਛ ਨਹੀਂ। ਆਪਣੇ ਵਰਕਰਾਂ ਨਾਲ ਤੁਸੀਂ ਉਤਸ਼ਾਹ ਵੇਖੀਏ ਵੀ ਇੰਨਾ ਉਤਸ਼ਾਹ ਹੈ ਕਿ ਦੂਜਾ ਆਂਹਦਾ ਮੈਂ ਭਰਾਂ ਕਾਗਜ਼, ਦੂਜਾ ਆਂਹਦਾ ਮੈਂ ਭਰਾਂਗਾ। ਸਾਰੇ ਪੰਜਾਬ ਵਿੱਚ ਹੀ ਪੰਜਾਬ ਦੀ ਹਵਾ ਜਿਹੜੀ ਹੈ, ਉਹ ਤਰਨ ਤਾਰਨ ਦੀ ਸੀਟ ਨੇ ਬਦਲ ਦਿੱਤੀ ਹੈ ਤੇ ਉਹ ਆਪਣੀ ਹੁਣ ਹਵਾ ਚੱਲ ਗਈ ਹੈ। ਉਹ ਉਹਨਾਂ ਦਾ ਉਹ ਡੁੱਬਦਾ ਸੂਰਜ ਪਿਆ, ਆਪਣਾ ਸੂਰਜ ਚੜ੍ਹਦਾ ਪਿਆ। ਇਸ ਕਰਕੇ ਸਤਾਈ ਦੀ ਸਰ ਜਿਹੜੀ ਸਰਕਾਰ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਰਹਿਨਮਾਈ 'ਚ ਬਣਨੀ ਹੀ ਬਣਨੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਹੋਰ ਤੁਹਾਨੂੰ ਮੈਂ ਕਰਨੀ ਚਾਹੁੰਦਾ, ਜਿਵੇਂ ਅੱਜ ਆਪਾਂ ਡਰੇ ਪਏ ਨੇ, ਇੱਕ ਹੋਰ ਗੱਲ ਕਹੀ ਹੈ, ਸਾਡੇ ਕੋਲ ਵੀ ਰਿਪੋਰਟਾਂ ਆਉਂਦੀਆਂ ਭਾਈ ਜੀ, ਕੈਂਡੀਡੇਟ ਜਿਹੜੇ ਸਰਕਾਰ ਹੈ।